ਕੀ ਇੱਕ ਵਾਰ ਫਿਰ ਤੋਂ ਭਮੱਕੜਾਂ ਦੇ ਨਾਲ ਧੋਖਾ ਹੋ ਗਿਆ? ਕੀ ਇੱਕ ਵਾਰ ਫਿਰ ਤੋਂ ਵਪਾਰੀ Rajya Sabha ਜਾ ਰਿਹਾ ਹੈ? Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਇੱਕ Rajya Sabha ਦੀ ਸੀਟ ਪੰਜਾਬ ਦੇ ਵਿੱਚ ਖਾਲੀ ਹੋ ਗਈ ਜਦੋਂ ਸੰਜੀਵ ਅਰੋੜਾ, ਜਿਹੜੇ ਕਿ ਵਪਾਰੀ ਵਰਗ ਦੇ ਨਾਲ ਆਉਂਦੇ ਹੈ, ਉਹ ਵਿਧਾਇਕ ਬਣ ਕੇ ਲੁਧਿਆਣਾ ਤੋਂ ਫਿਰ ਪੰਜਾਬ ਸਰਕਾਰ ਦੇ ਵਿੱਚ ਵਾਅਦੇ ਅਨੁਸਾਰ ਮੰਤਰੀ ਵੀ ਬਣ ਗਏ। ਜਦੋਂ ਸਰਕਾਰ ਨਵੀਂ-ਨਵੀਂ ਬਣੀ ਸੀ ਤਾਂ ਪਹਿਲਾ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਜਿਹੜਾ ਉੱਠਿਆ ਸੀ, ਉਹ ਰਾਜ ਸਭਾ ਸੀਟਾਂ ਨੂੰ ਲੈ ਕੇ ਉੱਠਿਆ ਸੀਗਾ। ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਸੀ ਕਿ 50-50 ਕਰੋੜ ਰੁਪਏ ਦੇ ਵਿੱਚ ਇੱਕ ਰਾਜ ਸਭਾ ਦੀ ਸੀਟ ਵੇਚੀ ਜਾ ਰਹੀ। ਇਸ ਤਰ੍ਹਾਂ ਦੇ ਸਵਾਲ ਸੋਸ਼ਲ ਮੀਡੀਆ ਤੇ ਵੀ ਖੜੇ ਹੋਏ, ਕਈ ਤਰ੍ਹਾਂ ਦੇ ਲੋਕਾਂ ਨੇ ਵੀ ਖੜੇ ਕੀਤੇ, ਕਿਉਂਕਿ ਕਈ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਲੇ ਲੀਡਰ, ਉਹਨਾਂ ਵਿੱਚੋਂ ਕਿਸੇ ਨੂੰ ਵੀ ਰਾਜ ਸਭਾ ਵਿੱਚ ਨਾ ਭੇਜ ਕੇ ਜਿਹੜੇ ਲੀਡਰ ਭੇਜੇ ਗਏ ਸੀ, ਉਹਨਾਂ ਉੱਪਰ ਵੱਡੇ ਸਵਾਲ ਖੜੇ ਹੋ ਗਏ ਸੀਗੇ। ਤੇ ਹੁਣ ਇੱਕ ਵਾਰ ਫਿਰ ਤੋਂ ਇਹੀ ਚਰਚਾ ਛਿੜੀ ਹੈ ਕਿ ਇੱਕ ਜਿਹੜੀ ਪੰਜਾਬ ਦੇ ਵਿੱਚ Rajya Sabha Seat ਖਾਲੀ ਹੋਈ ਹੈ, ਉਸ ਦੇ ਉੱਪਰ ਇੱਕ ਹੋਰ ਵਪਾਰੀ Rajinder Gupta ਨੂੰ ਭੇਜਿਆ ਜਾ ਸਕਦਾ। ਤੁਹਾਨੂੰ ਦੱਸ ਦਈਏ ਕਿ Rajinder Gupta ਇੱਕ ਅਜਿਹਾ ਪੰਜਾਬ ਦੇ ਵਿੱਚ ਚਿਹਰਾ ਹੈ ਜਿਨ੍ਹਾਂ ਦੀ ਅਕਾਲੀ ਭਾਜਪਾ ਸਰਕਾਰ 'ਚ ਵੀ ਤੂਤੀ ਬੋਲਦੀ ਰਹੀ, ਕਾਂਗਰਸ ਸਰਕਾਰ ਦੇ ਵਿੱਚ ਵੀ ਤੂਤੀ ਬੋਲਦੀ ਰਹੀ ਤੇ ਆਮ ਆਦਮੀ ਪਾਰਟੀ ਆ ਗਈ ਤਾਂ ਕੋਈ ਬਦਲਾਵ ਨਹੀਂ ਆਇਆ। ਬੇਸ਼ੱਕ ਬਦਲਾਵ ਦੀਆਂ ਗੱਲਾਂ ਕਰਦੇ ਸੀਗੇ Rajinder Gupta ਦੀ, ਜਿਹੜੇ ਕਿ ਟਰਾਈਡੈਂਟ ਗਰੁੱਪ ਦੇ ਆਪਾਂ ਕਹੀਏ ਕਿ ਮਾਲਕ ਹੈ, ਉਸ ਦੀ ਸ਼ੁਰੂਆਤ ਕਰਨ ਵਾਲੇ ਹੈ, ਉਹਨਾਂ ਦੀ ਤੂਤੀ ਬੋਲਦੀ ਰਹੀ। ਉਹ ਕੈਬਨਿਟ ਮੰਤਰੀ ਦੇ ਬਰਾਬਰ ਦੇ ਅਹੁਦੇ ਉੱਪਰ ਰਹੇ। ਉਹ ਵਾਈਸ ਚੇਅਰਮੈਨ ਪੰਜਾਬ ਸਰਕਾਰ ਦੇ ਵਿੱਚ, ਮਤਲਬ ਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਾਈਸ ਚੇਅਰਮੈਨ ਕਾਹਦੇ ਸੀਗੇ? Punjab Economics Policy and Planning Board ਦੇ। ਤੇ ਹੁਣ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਚਰਚਾ ਇਹ ਛਿੜ ਪਈ ਕਿ ਉਹਨਾਂ ਨੂੰ ਹੁਣ ਰਾਜ ਸਭਾ ਭੇਜਿਆ ਜਾਣਾ ਹੈ। ਬੀਤੇ ਦਿਨੀ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਕੋਈ ਪੰਜਾਬੀ ਹੋ ਸਕਦਾ ਹੈ, ਅਰਵਿੰਦ Kejriwal ਤੇ ਭਗਵੰਤ ਮਾਨ ਦੇ ਵਿਚਕਾਰ ਸਹਿਮਤੀ ਹੋ ਚੁੱਕੀ ਹੈ। ਪਰ ਹੁਣ ਉਹ ਜਿਹੜਾ ਪੰਜਾਬੀ ਹੈ, ਉਹ ਵੀ ਇੱਕ ਵਪਾਰੀ ਹੈ। ਇਸ ਤੋਂ ਪਹਿਲਾਂ ਜੇਕਰ ਵਪਾਰੀਆਂ ਦੀ ਗੱਲ ਕਰ ਲਈਏ, ਵਿਕਰਮਜੀਤ ਸਾਹਨੀ, ਬੇਸ਼ੱਕ ਸਿੱਖ ਫੇਸ ਵਜੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਭੇਜਿਆ ਹੋਵੇ, ਪਰ ਉਹਨਾਂ ਤੇ ਸਵਾਲ ਖੜੇ ਹੋਏ। ਇੱਕ ਤਾਂ ਉਹ ਪੰਜਾਬ ਤੋਂ ਨਹੀਂ ਹੈਗੇ, ਬੇਸ਼ੱਕ ਪਿਛੋਕੜ ਉਹਨਾਂ ਦਾ ਪੰਜਾਬ ਤੋਂ, ਉਹ ਦਿੱਲੀ ਦੇ ਨਾਲ ਸੰਬੰਧਿਤ ਹੈਗੇ ਆ। ਉਸ ਤੋਂ ਬਾਅਦ ਇੱਕ ਉਹ ਵਪਾਰੀ ਵਰਗ ਦੇ ਨਾਲ ਜੁੜੇ ਹੋਏ ਆ। ਦੂਸਰਾ ਚਿਹਰਾ ਅਸ਼ੋਕ ਮਿੱਤਲ, ਜਿਹੜੇ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ, ਉਹਨਾਂ ਨੂੰ ਭੇਜ ਦਿੱਤਾ ਗਿਆ। ਕੋਈ ਪੰਜਾਬ ਦੇ ਮੁੱਦਿਆਂ ਨਾਲ ਕਹਿੰਦੇ ਕੋਈ ਬਹੁਤਾ ਸਰੋਕਾਰ ਉਹਨਾਂ ਦਾ ਨਹੀਂ ਰਿਹਾ, ਕਿ ਨਾ ਤਾਂ ਉਹਨਾਂ ਨੂੰ ਕਿਸਾਨੀ ਦੀ ਸਮਝ ਹੈ ਤੇ ਨਾ ਹੀ ਪੰਜਾਬ ਦੀ ਜਵਾਨੀ ਦੀ ਸਮਝ ਹੈ। ਬੇਸ਼ੱਕ ਉਹ ਇੱਕ ਇੰਸਟੀਚਿਊਟ ਦੇ ਮਾਲਕ ਹੈਗੇ ਆ, ਪਰ ਉਹਨਾਂ ਨੂੰ ਇੱਕ ਵਪਾਰੀ ਵਰਗ ਵਜੋਂ ਹੀ ਦੇਖਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਇੱਕ ਚਿਹਰਾ ਸੀ ਸੰਜੀਵ ਅਰੋੜਾ, ਉਹ ਵੀ ਵਪਾਰੀ ਵਰਗ ਦੇ ਨਾਲ ਜੁੜੇ ਹੋਏ, ਉਹਨਾਂ ਦੀਆਂ ਆਪਣੀਆਂ ਫੈਕਟਰੀਆਂ ਤੇ ਪੰਜਾਬ ਸਭ ਤੋਂ ਵੱਧ ਜਿਹੜਾ ਖੇਤੀ ਦੇ ਉੱਪਰ ਨਿਰਭਰ ਕਰਦਾ ਹੈ, ਇੱਕ ਵੀ ਚਿਹਰਾ ਉਸ ਦੇ ਨਾਲ ਸੰਬੰਧਿਤ ਰਾਜ ਸਭਾ ਨਹੀਂ ਭੇਜਿਆ। ਬਲਬੀਰ ਸਿੰਘ ਸੀਚੇਵਾਲ ਭੇਜੇ ਗਏ, ਜਿਹੜੇ ਕੀ ਕਹਿੰਦੇ ਵਾਤਾਵਰਨ ਪ੍ਰੇਮੀ ਹੈਗੇ, ਪਰ ਉਹਨਾਂ ਤੋਂ ਉੱਪਰ ਵੀ ਬੜੇ ਅੱਜ ਕੱਲ੍ਹ ਸਵਾਲ ਖੜੇ ਹੁੰਦੇ ਆ। ਫਿਰ ਇੱਕ ਦਿੱਲੀ ਤੋਂ ਸੰਦੀਪ ਪਾਠਕ ਤੇ ਇੱਕ ਦਿੱਲੀ ਤੋਂ ਰਾਘਵ ਚੱਢਾ, ਇਹਨਾਂ ਨੂੰ ਰਾਜ ਸਭਾ ਭੇਜ ਦਿੱਤਾ। ਤੇ ਹੁਣ ਉਮੀਦ ਸੀ ਕਿ ਚਲੋ ਆਖਰੀ ਸਾਲ ਹੈਗਾ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਤਾਂ ਹੋ ਸਕਦਾ ਕਿ ਪੰਜਾਬੀਆਂ ਦੇ ਨਾਲ ਕੋਈ ਹੇਜ ਜਾਗ ਜੇ, ਘੱਟੋ ਘੱਟ ਆਮ ਭਮੱਕੜ ਨਹੀਂ ਆਮ ਆਦਮੀ ਪਾਰਟੀ ਦਾ, ਤਾਂ ਘੱਟੋ ਘੱਟ ਕੋਈ ਕਿਸਾਨ ਲੀਡਰ ਭੇਜ ਦਿੱਤਾ ਜਾਊਗਾ ਜਾਂ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਸਮਝ ਰੱਖਦਾ ਹੈ ਉਹਨਾਂ ਨੂੰ ਰਾਜ ਸਭਾ ਭੇਜ ਦਿੱਤਾ ਜਾਊਗਾ। ਅਸੀਂ ਨਹੀਂ ਕਹਿੰਦੇ ਕਿ Rajinder Gupta ਜਿਹੜੇ ਟਰਾਈਡੈਂਟ ਗਰੁੱਪ ਦੇ ਮਾਲਕ ਹੈਗੇ ਆ, ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਸਮਝ ਨਹੀਂ ਹੈਗੀ, ਅਸੀਂ ਇਹ ਬਿਲਕੁਲ ਨਹੀਂ ਕਹਿੰਦੇ। ਪਰ ਇੱਕ ਜ਼ਮੀਨ ਦੇ ਨਾਲ ਜੁੜਿਆ ਹੋਇਆ ਵਿਅਕਤੀ ਜਿਹੜਾ ਲੋਕਾਂ ਦੇ ਵਿੱਚ ਜਾਂਦਾ ਹੋਵੇ, ਜਿਹੜੇ ਲੋਕਾਂ ਦੀ ਨਬਜ਼ ਟਟੋਲਦਾ ਹੋਵੇ, ਜਿਹੜੇ ਲੋਕਾਂ ਦੀ ਮੁਸ਼ਕਲਾਂ ਨੂੰ ਸਮਝਦਾ ਹੋਵੇ, ਰੋਜ਼ਾਨਾ ਵਿਚਰਦਾ ਹੋਵੇ, ਤੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਸੁਭਾਵਿਕ ਤੌਰ ਤੇ ਇਹੀ ਚਾਹਣਗੇ ਕਿ ਘੱਟੋ ਘੱਟ ਅਜਿਹਾ ਵਿਅਕਤੀ ਜੇਕਰ ਸਾਡੇ ਭਮੱਕੜਾਂ ਚੋਂ ਨਹੀਂ ਭੇਜਣਾ, ਜਿਹੜੇ ਦਰੀਆਂ ਵਿਛਾ ਰਹੇ ਹੈਗੇ ਆ, ਜਿਹੜੇ ਗੋਲੀਆਂ ਖਾ ਰਹੇ ਆ, ਡੰਡੇ ਖਾ ਰਹੇ ਆ, ਜੇਕਰ ਉਹਨਾਂ ਚੋਂ ਨਹੀਂ ਭੇਜਣਾ, ਘੱਟੋ ਘੱਟ ਇੱਕ ਅਜਿਹਾ ਚਿਹਰਾ ਤਾਂ ਭੇਜ ਦਿਓ ਕਿ ਜਿਹਦਾ ਪੰਜਾਬ ਦੇ ਵਿੱਚ ਨਾਮ ਹੋਵੇ, ਜਿਹਨੂੰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਪਛਾਣਦੇ ਹੋਣ, ਇਕੱਲੇ ਪਛਾਣਦੇ ਨਹੀਂ ਹੋਣ, ਉਹਦੀ ਇੱਜ਼ਤ ਮਾਣ ਸਤਿਕਾਰ ਦਿੰਦੇ ਹੋਣ, ਘੱਟੋ ਘੱਟ ਉਸਦਾ ਰੁਤਬਾ ਤਾਂ ਹੋਵੇ। ਕੋਈ ਸਿੱਖ ਪੰਥ ਦੇ ਨਾਲ ਜੁੜਿਆ ਹੋਇਆ ਚਿਹਰਾ ਭੇਜ ਦਿਓ, ਕੋਈ ਕਿਸਾਨ ਲੀਡਰ ਜਾਂ ਕਿਸਾਨੀ ਨਾਲ, ਕਿਉਂਕਿ ਸਾਰੀ ਆਪਾਂ ਕਹੀਏ ਕਿ ਪੰਜਾਬ ਦੀ ਅਰਥ ਵਿਵਸਥਾ ਤਾਂ ਲਗਭਗ ਕਿਸਾਨੀ ਤੇ ਟਿਕੀ ਹੋਈ ਹੈ। ਕੋਈ ਕੁਛ ਅਜਿਹਾ ਚਿਹਰਾ ਰਾਜ ਸਭਾ ਦੇ ਵਿੱਚ ਜਾਊਗਾ ਤਾਂ ਸੁਭਾਵਿਕ ਤੌਰ ਤੇ ਕਿਸਾਨੀ ਮੁੱਦਿਆਂ ਦੀ ਤਾਂ ਗੱਲ ਕਰੂਗਾ। ਪਰ ਹੁਣ ਕਹਿੰਦੇ Rajinder Gupta ਕਹਿੰਦੇ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ ਤੇ ਹੁਣ ਉਹ ਰਾਜ ਸਭਾ ਦੀ ਤਿਆਰੀ ਕਰ ਰਹੇ ਹੈ। ਤੇ ਸਿੱਧੇ ਤੌਰ ਤੇ ਸਵਾਲ ਬਦਲਾਵ ਦੀ ਸਰਕਾਰ ਤੋਂ ਕਿ ਆਖਰਕਾਰ ਜੇਕਰ ਤੁਸੀਂ ਇਹ ਵਪਾਰੀਆਂ ਨੂੰ ਭੇਜਣਾ ਸੀ ਤਾਂ ਕੀ ਤੁਹਾਡਾ ਇਹਨਾਂ ਵਪਾਰੀਆਂ ਦੇ ਨਾਲ ਕੋਈ ਸਮਝੌਤਾ ਹੋਇਆ ਹੈ? ਕੀ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਕਿਉਂ ਵਪਾਰੀ ਭੇਜੇ ਜਾ ਰਹੇ ਆ, ਕਿਸ ਕੋਟੇ 'ਚੋਂ ਭੇਜੇ ਜਾ ਰਹੇ ਆ? ਕੀ ਕੋਈ ਪੈਸੇ ਦਾ ਵੀ ਲੈਣ ਦੇਣ ਹੁੰਦਾ ਹੈ? ਇਹ ਸਵਾਲ ਹੁਣ ਪੰਜਾਬ ਦੀ ਜਨਤਾ ਆਮ ਪੁੱਛਣ ਲੱਗੀ ਹੈ। ਤੁਸੀਂ ਜਦੋਂ ਫੇਸਬੁੱਕ ਖੋਲੋਗੇ, ਇੰਸਟਾਗ੍ਰਾਮ ਖੋਲੋਗੇ, ਟਵਿੱਟਰ ਖੋਲੋਗੇ, 50 ਦਾ ਇੱਕ ਅੰਕੜਾ ਚੱਲਦਾ ਹੈ ਕਿ 50 ਤੋਂ ਵੱਧ ਹੀ ਡੀਲ ਹੋਈ ਹੈ, ਅਜਿਹੀ ਚਰਚਾ ਆਮ ਲੋਕ ਕਰਨ ਲੱਗੇ ਹੈ। ਤੇ ਜਦੋਂ ਆਮ ਲੋਕ ਚਰਚਾਵਾਂ ਕਰਨ ਲੱਗਣ ਤਾਂ ਸੁਭਾਵਿਕ ਤੌਰ ਤੇ ਸਮਝ ਲਓ ਕਿ ਉਹ ਚਰਚਾ ਹੁਣ ਘਰ ਘਰ ਪਹੁੰਚ ਚੁੱਕੀ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਉਹ ਸਵਾਲ ਪੈਦਾ ਹੋ ਚੁੱਕੇ। ਜਦੋਂ ਸਵਾਲ ਪੈਦਾ ਹੋ ਜਾਣ ਤਾਂ ਉਦੋਂ ਜਵਾਬ ਦੇਣੇ ਜ਼ਰੂਰੀ ਹੋ ਜਾਂਦੇ ਆ। ਕਿਉਂ ਨਹੀਂ ਫਿਰ ਇੱਕ ਆਮ ਲੀਡਰ, ਇੱਕ ਆਮ ਚਿਹਰੇ ਨੂੰ ਚੁਣਿਆ ਜਾ ਰਿਹਾ? ਹੋ ਸਕਦਾ ਕਿ ਇਸ ਤੋਂ ਬਾਅਦ ਕੀ ਇਸ ਵੀਡੀਓ ਨੂੰ ਦੇਖ ਕੇ ਪੰਜਾਬ ਦੇ ਮੁੱਖ ਮੰਤਰੀ ਜਾਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਮਨ ਬਦਲ ਲੈਣ, ਕੋਈ ਚਿਹਰਾ ਭੇਜ ਦੇਣ। ਪਰ ਜੋ ਹੁਣ ਤੱਕ ਦੀ ਸੂਚਨਾ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Rajinder Gupta Rajya Sabha ਜਾ ਰਹੇ ਹੈ। ਭਮੱਕੜ ਸਿਰਫ ਦਰੀਆਂ ਵਿਛਾਉਣਗੇ, ਭਮੱਕੜ ਸਿਰਫ ਆਮ ਲੋਕਾਂ ਤੋਂ ਗਾਲਾਂ ਖਾਣਗੇ ਤੇ ਰਾਜ ਸਭਾ ਦਾ ਆਨੰਦ ਮਾਣਨਗੇ ਵੱਡੇ ਵੱਡੇ ਵਪਾਰੀ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।